ਰਸ਼ੀਆ ਟੀਵੀ ਨੇ ਬਿਆਨ ਨੇ ਖਬਰ ਦਿੱਤੀ ਹੈ ਕਿ ਭਾਰਤ ਦਾ ਨਿਊਕਲੀਅਰ ਸਾਈਟ ਹੈ ਜਿਹੜੀ ਆਦਮਪੁਰ ਦੇ ਵਿੱਚ ਹੈ, ਤੇ ਹੋਰ ਵੀ ਬਹੁਤ ਸਾਰੇ ਹਲਕੇ ਨੇ ਜਿਹੜੇ ਉਹ ਕਹਿੰਦੇ ਨੇ ਕਿ ਭਾਰਤ ਦੀ ਨਿਊਕਲੀਅਰ ਸਾਈਟ ਆ ਆਦਮਪੁਰ ਦੇ ਵਿੱਚ ਆ। ਇਹ ਜਿਹੜਾ ਹੈ ਪਾਕਿਸਤਾਨ ਦੀ ਸਰਹੱਦ ਤੋਂ ਸਿਰਫ ਸੌ ਕਿਲੋਮੀਟਰ ਦੀ ਦੂਰੀ ਤੇ ਆਦਮਪੁਰ, ਸਿਰਫ ਸੌ ਸੌ ਦੇ ਆਸ-ਪਾਸ ਹੈ, ਘੱਟ ਵੀ ਹੋ ਸਕਦੀ ਹੈ। ਇਹ ਇੰਡੀਆ ਦੇ ਜਿਹੜੇ ਇੰਪੋਰਟੈਂਟ ਏਅਰ ਬੇਸ ਨੇ ਨਾ ਸਭ ਤੋਂ ਜ਼ਿਆਦਾ, ਉਹਨਾਂ ਚੋਂ ਇੱਕ ਹੈ, ਤੇ ਇਹ ਅੱਜ ਦਾ ਨਹੀਂ ਬਣਿਆ। ਇਸ ਏਅਰ ਬੇਸ ਦੇ ਉੱਤੇ ਮਾਡਰਨ ਟੈਕਨੀਕ ਨਾਲ ਲੈਸ ਸਕੁਐਡਰਨਸ, ਮਿਗ ਉਨੱਤੀ, ਐਸ ਯੂ ਤੀਹ ਐਮ ਕੇ ਆਈ ਅਤੇ ਜਿਹੜੇ ਰਾਫੇਲ ਨੇ ਜਹਾਜ਼, ਉਹ ਇੱਥੇ ਜਿਹੜੇ ਨੇ ਡਿਪਲੋਏ ਕੀਤੇ ਗਏ ਨੇ। ਇਹ ਜਿਹੜੀ ਹਵਾਈ ਅੱਡੇ ਤੇ ਪਰਮਾਣੂ ਹਥਿਆਰਾਂ ਜਾਂ ਜਿਹੜੀਆਂ ਉੱਥੇ ਪ੍ਰਿਵਿਲੇਜਸ ਨੇ ਐਟਮੀ ਵੈਪਨਸ ਨੂੰ ਲੈ ਕੇ, ਉਹਨਾਂ ਦੀ ਪੁਸ਼ਟੀ ਫਿਰ ਰਸ਼ੀਅਨ ਟੀਵੀ ਕਿਵੇਂ ਕਰ ਸਕਦਾ? ਹਾਲਾਂਕਿ ਰਸ਼ੀਆ ਤੇ ਇੰਡੀਆ ਦੀ ਭਾਈਵਾਲੀ ਹੈ। ਹੁਣ ਇਹਦੇ ਪਿੱਛੇ ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤਾਂ ਰਸ਼ੀਆ ਟੀਵੀ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਤੋਂ ਗਲਤੀ ਹੋ ਗਈ, ਜਾਂ ਫਿਰ ਇੰਡੀਆ ਰਸ਼ੀਆ ਟੀਵੀ ਦੇ ਰਾਹੀਂ ਇਹ ਖਬਰ ਬਾਹਰ ਕੱਢ ਕੇ ਪਾਕਿਸਤਾਨ ਨੂੰ ਤਾਂ ਡਰਾਉਣਾ ਚਾਹੁੰਦਾ ਹੀ ਚਾਹੁੰਦਾ, ਪਰ ਸਿੱਖਾਂ ਦੇ ਉੱਤੇ ਵੀ ਦਬਾਅ ਪਾਉਣਾ ਚਾਹੁੰਦਾ ਕਿ ਜੇ ਖੁਦਾ ਨਾ ਖਾਸ ਪਾਕਿਸਤਾਨ ਨੇ ਪੰਜਾਬ ਦੇ ਉੱਤੇ ਜਾਂ ਇਸ ਪਰਮਾਣੂ ਸਾਈਟ ਦੇ ਉੱਤੇ ਹਮਲਾ ਕਰ ਦਿੱਤਾ ਤਾਂ ਪੂਰਾ ਪੰਜਾਬ ਖਤਮ ਹੋ ਜਾਊਗਾ। ਇਹ ਜਿੱਥੇ ਹਥਿਆਰਾਂ ਦੀ ਲੜਾਈ ਹੈ ਜਾਂ ਜਹਾਜ਼ਾਂ ਦੀ ਲੜਾਈ ਹੈ, ਲੜਾਕੂ ਜਹਾਜ਼ਾਂ ਦੀ ਲੜਾਈ ਹੈ, ਉੱਥੇ ਸਾਈਕੋਲੋਜੀਕਲ ਲੜਾਈ ਵੀ ਹੈ। ਇਸ ਨੂੰ ਮੰਨ ਕੇ ਚੱਲਣਾ ਚਾਹੀਦਾ ਸਾਨੂੰ।